ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਆਪਾਂ ਇੱਕ ਵੀਡੀਓ, ਮੈਂ ਪਿੱਛੇ ਜਿਹੇ ਇੱਕ ਪੋਸਟਰ ਬਣਾ ਕੇ ਪਾਇਆ ਸੀ ਸੁਹੰਜਣਾ ਬਾਰੇ, ਉਹਦੇ ਫਾਇਦੇ, ਉਹ ਰੁੱਖ ਦੇ ਕੀ ਫਾਇਦੇ ਨੇ। ਤੇ ਦੁਨੀਆ ਦਾ, ਆਓ ਆਪਾਂ ਸ਼ੁਰੂ ਕਰਦੇ ਹਾਂ। ਦੁਨੀਆ ਦਾ ਸਭ ਤੋਂ ਤਾਕਤਵਰ ਪੋਸ਼ਣ ਪੁਰਖ ਆਹਾਰ ਆ ਇਹ ਸੁਹੰਜਣਾ, ਜਿਹੜਾ ਆ 300 ਬਿਮਾਰੀਆਂ ਠੀਕ ਕਰਨ ਵਿੱਚ ਲਾਹੇਵੰਦ ਆ। ਇਹਦੀ ਜਿਹੜੀ ਜੜ੍ਹ ਤੋਂ ਲੈ ਕੇ ਫੁੱਲ, ਪੱਤੀ, ਤਣਾ, ਗੋਦ, ਹਰ ਚੀਜ਼ ਜਿਹੜੀ ਉਹ ਉਪਯੋਗੀ ਹੈ। ਇਹ ਤੋਂ ਜਿਹੜੇ ਪੌਸ਼ਟਿਕ ਤੱਤ ਸਾਨੂੰ ਮਿਲਦੇ ਨੇ, ਸੁਹੰਜਣਾ ਦੇ ਪੌਸ਼ਟਿਕ ਗੁਣਾਂ ਦੀ ਤੁਲਨਾ, ਜਿਹੜਾ ਵਿਟਾਮਿਨ ਸੀ ਆ ਸੰਤਰੇ ਤੋਂ 7 ਗੁਣਾ ਵੱਧ ਆ। ਵਿਟਾਮਿਨ ਏ ਗਾਜਰ ਤੋਂ ਮਿਲਦਾ, ਉਹਦੇ ਤੋਂ 4 ਗੁਣਾ ਵੱਧ ਆ। ਕੈਲਸ਼ੀਅਮ ਦੁੱਧ ਤੋਂ 4 ਗੁਣਾ, ਪੋਟਾਸ਼ੀਅਮ ਕੇਲੇ ਤੋਂ 3 ਗੁਣਾ, ਪ੍ਰੋਟੀਨ ਦਹੀਂ ਤੋਂ 3 ਗੁਣਾ। ਸਿਹਤ ਦੇ ਹਿਸਾਬ ਨਾਲ ਇਸ ਦੀ ਫਲੀ, ਹਰੀ ਅਤੇ ਸੁੱਕੀ ਪੱਤਿਆਂ ਵਿੱਚ ਕਾਰਬੋਹਾਈਡਰੇਟਸ, ਪ੍ਰੋਟੀਨ, ਬੀ ਕੰਪਲੈਕਸ ਭਰਪੂਰ ਮਾਤਰਾ ਵਿੱਚ ਪਾਈ ਜਾਂਦੀ ਹੈ। ਇਹਦੀ ਛਾਲ ਦਾ ਸੇਵਨ ਸਾਇਟਿਕਾ, ਗਠੀਆ, ਲੀਵਰ ਦੇ ਵਿੱਚ ਲਾਭਕਾਰੀ ਹੁੰਦਾ ਆ। ਸੁਹੰਜਣਾ ਦੇ ਛਿੱਲ ਵਿੱਚ ਸ਼ਹਿਦ ਮਿਲਾ ਕੇ ਪਾਣੀ ਨਾਲ ਬਾਤ ਅਤੇ ਕਫ ਰੋਗ ਜਿਹੜੇ ਆ ਉਹ ਖਤਮ ਹੋ ਜਾਂਦੇ ਆ। ਜਦੋਂ ਕਿਸੇ ਦੇ ਮੋਚ ਆ ਜਾਵੇ ਅਤੇ ਸੁਹੰਜਣਾ ਦੇ ਪੱਤੇ ਲੁਗਦੀ ਬਣਾ ਕੇ ਸਰ੍ਹੋਂ ਦਾ ਤੇਲ ਪਾ ਕੇ ਲਾਏ ਜਾਣ ਮੋਚ ਵਾਲੀ ਥਾਂ 'ਤੇ, ਤੇ ਜਲਦੀ ਜਿਹੜਾ ਲਾਭ ਮਿਲਦਾ ਆ। ਸੁਹੰਜਣੇ ਜਿਹੜੀ ਇਹ ਸਬਜ਼ੀ, ਇਹਦੀ ਸਬਜ਼ੀ ਬਣਦੀ ਆ, ਉਹਦੇ ਕੀ ਫਾਇਦੇ ਆ? ਸੁਹੰਜਣੇ ਦੀ ਸਬਜ਼ੀ ਖਾਣ ਨਾਲ ਪੁਰਾਣੇ ਗਠੀਆ ਅਤੇ ਜੋੜਾਂ ਦੇ ਦਰਦ ਤੋਂ ਲਾਭ ਮਿਲਦਾ ਹੈ। ਇਸ ਦਾ ਤਾਜ਼ੇ ਪੱਤਿਆਂ ਦਾ ਰਸ ਕੰਨ ਵਿੱਚ ਪਾਉਣ ਨਾਲ ਦਰਦ ਠੀਕ ਹੋ ਜਾਂਦਾ ਵਾ। ਜੇ ਕਿਸੇ ਦੇ ਕੰਨ ਦੇ ਵਿੱਚ ਦਰਦ ਹੋਣ ਡਈ ਆ ਤੇ ਇਹਦਾ ਜਿਹੜਾ ਰਸ ਕੱਢ ਕੇ ਪਾਉਣ ਨਾਲ ਕੰਨ 'ਚ ਦਰਦ ਜਿਹੜੀ ਉਹ ਠੀਕ ਹੋ ਜਾਂਦੀ ਆ। ਇਹਦੀ ਸਬਜ਼ੀ ਖਾਣ ਨਾਲ ਗੁਰਦੇ ਦੀ ਪੱਥਰੀ ਪਿਸ਼ਾਬ ਰਾਹੀਂ ਕੱਟ ਕੇ ਨਿਕਲ ਜਾਂਦੀ ਹੈ। ਜਿਨ੍ਹਾਂ ਦੇ ਗੁਰਦੇ 'ਚ ਪੱਥਰੀ ਬਾਰ-ਬਾਰ ਬਣਦੀ ਹੈ, ਇਹਦਾ ਲਗਾਤਾਰ ਸੇਵਨ ਕਰਨ ਨਾਲ ਜਿਹੜੀਆਂ ਉਹ ਪੱਥਰੀਆਂ ਨਹੀਂ ਬਣਦੀਆਂ। ਜੇ ਬਣੀ ਆ ਤੇ ਉਹ 15 ਤੋਂ 20 ਦਿਨਾਂ ਦੇ ਵਿੱਚ ਰੋਜ਼ ਸੇਵਨ ਕਰਨ ਦੇ ਨਾਲ ਉਹ ਜਿਹੜੀ ਨਿਕਲ ਜਾਂਦੀ ਹੈ। ਇਹਦੀ ਜੜ੍ਹ, ਛਿੱਲ ਦਾ ਕਾੜ੍ਹਾ ਨਿੰਮ ਅਤੇ ਹਿੰਗ ਪਾ ਕੇ ਪੀਣ ਨਾਲ ਪਿੱਤੇ ਦੀ ਪੱਥਰੀ ਵਿੱਚ ਲਾਭ ਹੁੰਦਾ ਹੈ। ਇਹਦਾ ਜਿਹੜਾ ਕਾੜ੍ਹਾ ਬਣਾ ਕੇ ਹਿੰਗ ਨਿੰਮ ਵਿੱਚ ਪਾ ਕੇ ਮਿਕਸਰ ਉਹਦਾ ਬਣਾ ਕੇ ਅਤੇ ਪੀਣ ਨਾਲ ਜਿਹੜੀ ਪਿੱਤੇ ਦੀ ਜਿਹੜੀ ਪੱਥਰੀ ਆ ਉਹਦੇ ਵਿੱਚ ਲਾਭਦਾਇਕ ਹੈ। ਸੰਜਣਾ ਦੇ ਪੱਤਿਆਂ ਦਾ ਰਸ ਬੱਚਿਆਂ ਦੇ ਪੇਟ ਦੇ ਕੀੜੇ, ਜਿਨ੍ਹਾਂ ਬੱਚਿਆਂ ਦੇ ਛੋਟਿਆਂ ਦੇ ਪੇਟ 'ਚ ਕੀੜੇ ਪੈ ਜਾਂਦੇ ਆ, ਠੀਕ ਆ, ਉਹਨਾਂ ਲਈ ਬੜਾ ਲਾਭਦਾਇਕ ਆ। ਜੇ ਕਿਸੇ ਨੂੰ ਉਲਟੀਆਂ ਆਉਂਦੀਆਂ, ਜੇ ਕਿਸੇ ਨੂੰ ਟੱਟੀਆਂ ਆਉਂਦੀਆਂ ਵਾ, ਉਹਦੇ ਲਈ ਬਹੁਤ ਜ਼ਿਆਦਾ ਰੋਕਥਾਮ ਆ, ਇਹ ਲਾਭਦਾਇਕ ਆ। ਸੁਹਾਂਜਣਾ ਦਾ ਰਸ ਸਵੇਰੇ ਸ਼ਾਮ ਪੀਣ ਨਾਲ ਹਾਈ ਬਲੱਡ ਪ੍ਰੈਸ਼ਰ ਅਤੇ ਮੋਟਾਪਾ ਘੱਟ ਕਰਨ ਵਿੱਚ ਲਾਭਦਾਇਕ ਹੁੰਦਾ ਹੈ। ਜਿਹੜਾ ਸੁਹਾਂਜਣਾ ਆ, ਇਹਦਾ ਜੇ ਤੁਸੀਂ ਸਵੇਰੇ ਸ਼ਾਮ ਇੱਕ ਮਿਕਸਰ ਬਣਾ ਕੇ ਪੀਂਦੇ ਜੇ, ਠੀਕ ਆ, ਇਹਦਾ ਰਸ ਜਿਹੜਾ ਜੇ ਤੁਸੀਂ ਪੀਂਦੇ ਜੇ ਤਾਂ ਮੋਟਾਪਾ ਅਤੇ ਹਾਈ ਬਲੱਡ ਜਿਹੜਾ BP ਨੂੰ ਇਹ ਕੰਟਰੋਲ ਕਰਦਾ ਵਾ। ਇਹਦੀ ਛਿੱਲ ਅਤੇ ਕਾੜ੍ਹੇ ਨਾਲ ਕੁਰਲੀ ਕਰਨ ਨਾਲ ਦੰਦਾਂ 'ਚ ਕੀੜੇ ਨਸ਼ਟ ਹੋ ਜਾਂਦੇ ਆ। ਇਹਦੀ ਜੇ ਤੁਸੀਂ ਰੋਜ਼ ਕੁਰਲੀ ਕਰਦੇ ਜੇ ਜਾਂ ਇਹਦੀ ਦਾਤਣ ਕਰਦੇ ਜੇ, ਜਿਹੜੇ ਤੁਹਾਡੇ ਦੰਦਾਂ ਦੇ ਵਿੱਚ ਕੀੜੇ ਆ ਉਹ ਮਰ ਜਾਂਦੇ ਆ, ਨਸ਼ਟ ਹੋ ਜਾਂਦੇ ਆ। ਅਤੇ ਜੇ ਕਿਸੇ ਦੇ ਦੰਦਾਂ 'ਚ ਦਰਦ ਵੀ ਹੁੰਦੀ ਆ ਤਾਂ ਉਹਨੂੰ ਆਰਾਮ ਮਿਲਦਾ ਆ। ਇਹਦੇ ਪੱਤਿਆਂ ਦਾ ਸਾਗ ਖਾਣ ਨਾਲ ਕਬਜ਼ ਦੂਰ ਹੁੰਦੀ ਹੈ। ਜਿਨ੍ਹਾਂ ਨੂੰ ਕਬਜ਼ ਦੀ ਪ੍ਰੋਬਲਮ ਰਹਿੰਦੀ ਆ, ਜੇ ਇਹਦੇ ਪੱਤੇ ਖਾਓਗੇ ਜਾਂ ਇਹਦਾ ਸਾਗ ਬਣਾ ਕੇ ਖਾ ਲਓਗੇ ਤਾਂ ਉਹ ਕਬਜ਼ ਦੀ ਜਿਹੜੀ ਸਮੱਸਿਆ ਉਹ ਦੂਰ ਹੋ ਜਾਂਦੀ ਹੈ। ਇਹਦੀ ਜੜ੍ਹ ਦੇ ਕਾੜ੍ਹੇ ਨੂੰ ਨਮਕ ਅਤੇ ਹਿੰਗ ਪਾ ਕੇ ਪੀਣ ਨਾਲ ਮਿਰਗੀ ਦੇ ਦੌਰਿਆਂ ਵਿੱਚ ਲਾਭ ਹੁੰਦਾ ਹੈ। ਜੇ ਕਿਸੇ ਨੂੰ ਮਿਰਗੀ ਦਾ ਦੌਰਾ ਪੈਂਦਾ ਹੈ, ਇਹਦਾ ਕਾੜ੍ਹਾ ਬਣਾ ਕੇ ਨਮਕ ਦੇ ਵਿੱਚ ਹਿੰਗ ਪਾ ਕੇ ਪੀਣ ਨਾਲ ਲਾਭ ਹੁੰਦਾ ਹੈ। ਇਹਦੀਆਂ ਪੱਤੀਆਂ ਨੂੰ ਪੀਸ ਕੇ ਜ਼ਖਮ 'ਤੇ ਜਾਂ ਕਿਤੇ ਸੋਜ ਆਈ ਆ ਉੱਤੇ ਲਾਉਣ ਨਾਲ, ਠੀਕ ਆ, ਉਹਦੇ ਲਾਭਦਾਇਕ ਹੁੰਦਾ ਆ। ਬੀਜ ਨੂੰ ਚੂਰਨ ਦੇ ਰੂਪ 'ਚ ਪੀਸ ਕੇ ਪਾਣੀ ਵਿੱਚ ਘੋਲ ਕੇ ਇੱਕ ਪ੍ਰਭਾਵੀ ਨੈਚੁਰਲ ਕੈਲੀਫਿਕੇਸ਼ਨ ਆਬਜੈਕਟ ਬਣ ਜਾਂਦਾ ਆ। ਅਤੇ ਜੇ ਪਾਣੀ ਦੇ ਵਿੱਚ ਇਹਨੂੰ ਪਾ ਦਾਂਗੇ ਤਾਂ ਜਿਹੜੇ ਪਾਣੀ ਦੇ ਵਿੱਚ ਬੈਕਟੀਰੀਆ ਵਾ ਉਹ ਜਿਹੜੇ ਆ ਮਰ ਜਾਂਦੇ ਆ, ਪਾਣੀ ਜਿਹੜਾ ਉਹ ਬਿਲਕੁਲ ਸ਼ੁੱਧ ਹੋ ਜਾਂਦਾ ਹੈ। ਸੁਹਾਂਜਣਾ ਕਾੜ੍ਹਾ ਪੀਣ ਦੇ ਕੀ ਫਾਇਦੇ ਆ? ਸੁਹਾਂਜਣਾ ਦੀ ਜੜ੍ਹ ਦਾ ਅਜਵਾਇਣ, ਹਿੰਗ ਅਤੇ ਸੌਂਫ ਨਾਲ ਕਾੜ੍ਹਾ ਤਿਆਰ ਕਰਕੇ ਪਾਣੀ ਨਾਲ ਸੂਜਨ ਅਤੇ ਪੱਥਰੀ ਵਿੱਚ ਲਾਭ ਹੁੰਦਾ ਆ। ਸੁਹਾਂਜਣਾ ਨੂੰ ਪਾਣੀ ਵਿੱਚ ਉਬਾਲ ਕੇ ਉਹਦੀ ਭਾਫ਼ ਲੈਣ ਨਾਲ ਨੱਕ ਕੰਨ ਬੰਦ ਹੋ ਜਾਂਦੇ ਆ ਤਾਂ ਲਾਭ ਮਿਲਦਾ ਹੈ। ਇਸ ਦੀ ਵਰਤੋਂ ਗਰਭਵਤੀ ਔਰਤਾਂ ਨੂੰ ਡਿਲੀਵਰੀ ਸਮੇਂ ਤਕਲੀਫ ਘੱਟ ਹੁੰਦੀ ਆ। ਇਹਦੀ ਸਬਜ਼ੀ ਖਾਣ ਨਾਲ ਅੱਖਾਂ ਦੀ ਰੋਸ਼ਨੀ ਵੱਧਦੀ ਹੈ। ਸੁਹਾਂਜਣਾ ਦੇ ਰੂਪ ਵਿੱਚ ਪੀਣ ਨਾਲ ਖੂਨ ਸਾਫ਼ ਹੁੰਦਾ। ਇਹਨੂੰ ਸੂਪ ਦੇ ਰੂਪ ਵਿੱਚ ਜੇ ਤੁਸੀਂ ਪੀਂਦੇ ਜੇ ਤਾਂ ਇਹਦੇ ਨਾਲ ਜਿਹੜਾ ਖੂਨ ਆ ਉਹ ਸਾਫ਼ ਹੁੰਦਾ ਆ। ਇਹ ਜਿਸ ਤਰ੍ਹਾਂ ਸਾਨੂੰ ਕਈ ਕੰਪਨੀਆਂ ਆਣ ਕੇ ਕਹਿੰਦੀਆਂ ਕਿ ਨਿਊਟ੍ਰੀਸ਼ਨ ਸਪਲੀਮੈਂਟ ਲੈ ਲਓ, ਠੀਕ ਹੈ, ਉਹ ਲੈਣ ਦੀ ਲੋੜ ਨਹੀਂ। ਜੇ ਤੁਸੀਂ ਇਹਦੀ ਵਰਤੋਂ ਕਰਦੇ ਜੇ, ਉਹਨਾਂ ਨੂੰ ਬਿਲਕੁਲ ਲੈਣ ਦੀ ਲੋੜ ਨਹੀਂ। ਘਰ ਦੇ ਵਿੱਚ ਤੁਹਾਡੇ ਬੂਟੇ ਨੇ, ਬੂਟਾ ਲਾ ਸਕਦੇ ਜੇ, ਬੜਾ ਵਧੀਆ ਹੋ ਜਾਂਦਾ ਆ। ਇਹਦੇ ਪੱਤੇ ਤੋਂ ਲੈ ਕੇ 24 ਘੰਟੇ ਜਿਹੜੀ ਆਕਸੀਜਨ ਦਿੰਦਾ ਆ। ਪੱਤੇ, ਫੁੱਲ, ਤਣਾ, ਗੁੱਦਾ, ਸਾਰਾ ਕੁਝ ਇਹਦਾ ਜਿਹੜਾ ਲਾਭਦਾਇਕ ਆ। ਤੁਸੀਂ ਆਪਣੇ ਘਰ ਦੇ ਵਿੱਚ ਡੇਲੀ ਰੂਟੀਨ ਜਿਹੜਾ ਇਹਨੂੰ ਵਰਤ ਸਕਦੇ ਜੇ। ਜਿਨ੍ਹਾਂ ਨੂੰ ਡਾਇਬਟੀਜ਼ ਦੀ ਪ੍ਰੋਬਲਮ ਆ, ਉਹਨੂੰ ਕੰਟਰੋਲ ਕਰਨ 'ਚ ਮਦਦ ਕਰਦਾ ਆ। ਬਲੱਡ ਪ੍ਰੈਸ਼ਰ ਕੰਟਰੋਲ ਕਰਨ 'ਚ ਹੈਲਪ ਕਰਦਾ ਆ। ਐਂਟੀ ਕੈਂਸਰ ਆ।
ਠੀਕ ਹੈ, ਪੱਤਿਆਂ ਦੀ ਜਿਹੜੀ ਆ ਚਾਹ ਬਣਾ ਕੇ ਜਿਹੜੀ ਉਹ ਪੀਤੀ ਜਾ ਸਕਦੀ ਆ, ਠੀਕ ਆ। ਅਤੇ ਬੱਚਿਆਂ ਦੀ ਜਿਹੜੀ ਕੁਪੋਸ਼ਣ ਦੀ ਬਿਮਾਰੀ ਆ, ਕੁਪੋਸ਼ਣ ਆ ਬੱਚਿਆਂ ਦੇ ਵਿੱਚ, ਉਹਨੂੰ ਦੂਰ ਕਰਨ 'ਚ ਬਹੁਤ ਫਾਇਦੇਮੰਦ ਆ, ਠੀਕ ਆ। ਬੱਚਿਆਂ ਨੂੰ ਜੇ ਆਪਾਂ ਪੱਤਿਆਂ ਦਾ ਰਸ ਬਣਾ ਕੇ ਦੁੱਧ 'ਚ ਮਿਲਾ ਕੇ ਬੱਚਿਆਂ ਨੂੰ ਦਿੰਦੇ ਹਾਂ ਅਤੇ ਬੱਚਿਆਂ ਦੀਆਂ ਜਿਹੜੀਆਂ ਹੱਡੀਆਂ ਵਾ ਉਹ ਮਜ਼ਬੂਤ ਹੁੰਦੀਆਂ ਵਾ, ਠੀਕ ਆ ਜੀ। ਅਤੇ ਜਿਨ੍ਹਾਂ ਨੂੰ ਸ਼ੂਗਰ ਦੀ ਬਿਮਾਰੀ ਆ, ਸ਼ੂਗਰ ਆ, ਉਹਨੂੰ ਕੰਟਰੋਲ ਕਰਨ 'ਚ ਬਹੁਤ ਮਦਦ ਕਰਦਾ ਆ। ਪੱਥਰੀ ਜਿਹੜੀ ਗੁਰਦੇ ਦੇ ਵਿੱਚ ਬਣਦੀ ਆ, ਜੇ ਇਹਦੇ ਰੋਜ਼ ਅਸੀਂ ਸੇਵਨ ਕਰਦੇ ਹਾਂ ਤਾਂ 10 ਤੋਂ 15 ਦੇ ਦਿਨਾਂ ਦੇ ਵਿੱਚ ਵਿੱਚ ਜਿਹੜੀ ਪੱਥਰੀ ਆ ਉਹ ਬਾਹਰ ਆ ਜਾਂਦੀ ਹੈ, ਠੀਕ ਹੈ। ਜਿਹੜੇ ਡੇਅਰੀ ਫਾਰਮਿੰਗ ਦਾ ਕੰਮ ਕਰਦੇ ਨੇ ਜਾਂ ਜਿਨ੍ਹਾਂ ਨੇ ਪਸ਼ੂ ਰੱਖੇ ਨੇ, ਉਹਨਾਂ ਨੂੰ ਪੱਠਿਆਂ ਦੇ ਤੌਰ 'ਤੇ ਵੀ ਇਹਦੇ ਪੱਤੇ ਜਿਹੜੇ ਉਹ ਵਰਤ ਸਕਦੇ ਆ। ਡੇਅਰੀ ਫਾਰਮਿੰਗ ਲਈ ਬਹੁਤ ਲਾਭਦਾਇਕ ਹੈ, ਦੁੱਧ ਦੇ ਵਿੱਚ ਵਾਧਾ ਕਰਦਾ ਹੈ। ਅਸੀਂ ਇਹਨੂੰ ਕਿਸੇ ਤਰ੍ਹਾਂ ਵੀ ਲੈ ਸਕਦੇ ਹਾਂ, ਪਾਊਡਰ ਬਣਾ ਸਕਦੇ ਹਾਂ, ਗੋਲੀਆਂ ਬਣਾ ਸਕਦੇ ਹਾਂ, ਠੀਕ ਹੈ, ਅਤੇ ਇਹਦੀ ਜਿਹੜੀ ਆ ਉਹ ਵਰਤੋਂ ਕਰ ਸਕਦੇ ਹਾਂ। ਬਹੁਤ ਸਾਰੇ ਫਾਇਦੇ ਨੇ ਇਹਦੇ। ਜਿਨ੍ਹਾਂ ਨੂੰ ਸ਼ੂਗਰ ਦੀ ਕੋਈ ਪ੍ਰੋਬਲਮ ਆ, ਉਹਨਾਂ ਨੂੰ ਇਹ ਡੇਲੀ ਜਿਹੜਾ ਉਹ ਲੈਣਾ ਚਾਹੀਦਾ ਆ। ਅਤੇ ਇਹ ਜਿਹੜੇ ਦਰੱਖਤ ਨੇ ਇਹ ਆਮ ਹੀ ਸਾਡੇ ਘਰਾਂ ਦੇ ਵਿੱਚ ਵੀ ਹੋ ਜਾਂਦੇ ਨੇ, ਕੋਈ ਏਡੀ ਵੱਡੀ ਗੱਲ ਨਹੀਂ ਆ, ਅਤੇ ਬੜੇ ਵੱਡੇ ਦਰੱਖਤ ਬਣ ਜਾਂਦੇ ਨੇ ਇਹ। ਸਮੇਂ ਸਮੇਂ ਦੇ ਉੱਤੇ ਜਿਹੜੀਆਂ ਇਹਨਾਂ ਦੀਆਂ ਪੱਤੇ ਆ ਜਿਹੜੇ, ਉਹਨੂੰ ਸਾਨੂੰ ਲੈਣਾ ਚਾਹੀਦਾ ਆ ਅਤੇ ਬਹੁਤ ਜ਼ਿਆਦਾ ਇਹਨਾਂ ਦਾ ਜਿਹੜਾ ਫਾਇਦਾ ਵਾ, 300 ਬਿਮਾਰੀਆਂ 'ਤੇ ਕੰਮ ਕਰਦਾ ਆ ਇਹ, ਠੀਕ ਹੈ ਜੀ। ਅਤੇ ਇੰਨੀ ਕੁ ਜਾਣਕਾਰੀ ਜਿਹੜੀ ਆ ਉਹ ਇਕੱਤਰ ਕੀਤੀ ਸੀ, ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕੀਤਾ ਹੈ। ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ।